ਜ਼ਿਲ੍ਹਾ ਪਠਾਨਕੋਟ ਵਿੱਚ ਬਤੌਰ ਜ਼ਿਲ੍ਹਾ ਸਿਹਤ ਅਫਸਰ ਸੇਵਾਵਾਂ ਦੇ ਰਹੇ ਡਾਕਟਰ ਸੁਨੀਤਾ ਸ਼ਰਮਾ ਨੂੰ ਤਰੱਕੀ ਦਿੰਦੇ ਹੋਏ ਬਤੌਰ ਸਿਵਲ ਸਰਜਨ ਪਠਾਨਕੋਟ ਨਿਯੁਕਤ ਕੀਤਾ ਗਿਆ ਤੇ ਉਹਨਾਂ ਵੱਲੋਂ ਅੱਜ ਆਪਣਾ ਅਹੁਦਾ ਸੰਭਾਲ ਲਿਆ ਤੇ ਵਿਭਾਗ ਦੇ ਸਮੂਹ ਸਟਾਫ ਅਤੇ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਬੁੱਕੇ ਦੇ ਕੇ ਸਨਮਾਨਿਤ ਕੀਤਾ ਗਿਆ, ਜਦਕਿ ਇਸ ਤੋਂ ਪਹਿਲਾਂ ਬਤੌਰ ਸਿਵਲ ਸਰਜਨ ਸੇਵਾਵਾਂ ਦੇ ਰਹੇ ਡਾਕਟਰ ਅਦਿਤੀ ਸਲਾਰੀਆ ਨੂੰ ਤਰੱਕੀ ਦਿੰਦੇ ਹੋਏ ਸਰਕਾਰ ਵੱਲੋਂ ਉਹਨਾਂ ਨੂੰ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਦਾ ਡਾਇਰੈਕਟਰ ਨਿਯੁਕਤ ਕੀਤਾ ਗਿਆ। ਉੱਥੇ ਹੀ ਪਠਾਨਕੋਟ ਸਿਵਲ ਸਰਜਨ ਦਾ ਅਹੁਦਾ ਸੰਭਾਲਣ ਵਾਲੇ ਡਾਕਟਰ ਸੁਨੀਤਾ ਸ਼ਰਮਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਜ਼ਿਲ੍ਹਾ ਪਠਾਨਕੋਟ ਵਿੱਚ ਪਿਛਲੇ ਕਈ ਸਾਲਾਂ ਤੋਂ ਸਿਹਤ ਵਿਭਾਗ 'ਚ ਵੱਖ-ਵੱਖ ਅਹੁਦਿਆਂ ਤੇ ਆਪਣੀਆਂ ਸੇਵਾਵਾਂ ਦੇ ਚੁੱਕੇ ਹਨ। ਉਹਨਾਂ ਨੂੰ ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਬਤੌਰ ਸਿਵਲ ਸਰਜਨ ਉਹਨਾਂ ਨੂੰ ਸਰਕਾਰ ਵੱਲੋਂ ਇਹ ਜ਼ਿੰਮੇਵਾਰੀ ਸੌਂਪੀ ਗਈ ਹੈ ਤੇ ਉਹ ਇਸ ਨੂੰ ਆਪਣੇ ਪੂਰੀ ਜ਼ਿੰਮੇਵਾਰੀ ਅਤੇ ਇਮਾਨਦਾਰੀ ਨਾਲ ਨਿਭਾਉਣਗੇ। ਉਹਨਾਂ ਨੇ ਕਿਹਾ ਕਿ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਾਰੀਆਂ ਸਿਹਤ ਸੁਵਿਧਾਵਾਂ ਨੂੰ ਲੋਕਾਂ ਤੱਕ ਪਹੁੰਚਾਉਣਾ ਉਹਨਾਂ ਦੀ ਹਮੇਸ਼ਾ ਪਹਿਲ ਰਹੇਗੀ। ਉੱਥੇ ਹੀ ਸਰਕਾਰ ਵੱਲੋਂ ਵੀ ਜ਼ਿਲ੍ਹੇ ਵਿੱਚ ਵੱਖ-ਵੱਖ ਥਾਵਾਂ ਤੇ ਮੁਹੱਲਾ ਕਲੀਨਿਕ ਖੋਲ੍ਹੇ ਗਏ ਹਨ ਤਾਂ ਕਿ ਹਰ ਵਰਗ ਤੱਕ ਸਰਕਾਰੀ ਸਿਹਤ ਸੁਵਿਧਾਵਾਂ ਪਹੁੰਚ ਸਕਣ ਅਤੇ ਪਠਾਨਕੋਟ ਉਹਨਾਂ ਦੇ ਪਰਿਵਾਰ ਵਾਂਗ ਹੈ ਤੇ ਲੋਕਾਂ ਦੀ ਸਿਹਤ ਦਾ ਖਿਆਲ ਰੱਖਣਾ ਉਹਨਾਂ ਦੀ ਜ਼ਿੰਮੇਵਾਰੀ ਹੈ। ਇਸ ਲਈ ਉਹ ਲੋਕਾਂ ਨੂੰ ਵੀ ਅਪੀਲ ਕਰਦੇ ਹਨ ਕਿ ਵੱਧ ਤੋਂ ਵੱਧ ਸਰਕਾਰੀ ਹਸਪਤਾਲਾਂ 'ਚ ਆ ਕੇ ਸਿਹਤ ਸੇਵਾਵਾਂ ਦਾ ਲਾਭ ਲੈਣ ਅਤੇ ਜੇਕਰ ਉਹਨਾਂ ਨੂੰ ਕਿਸੇ ਵੀ ਪ੍ਰਕਾਰ ਦੀ ਸਮੱਸਿਆ ਜਾਂ ਪਰੇਸ਼ਾਨੀ ਆਉਂਦੀ ਹੈ ਤਾਂ ਉਹ ਉਹਨਾਂ ਨਾਲ ਵੀ ਸੰਪਰਕ ਕਰ ਸਕਦਾ ਹੈ। ਆਓ ਸੁਣਦੇ ਹਾਂ ਇਸ ਦੌਰਾਨ ਉਹਨਾਂ ਨੇ ਹੋਰ ਕੀ ਕੁਝ ਕਿਹਾ।
ਬਾਈ ਗੋਡਸ ਗ੍ਰੇਸ ਮੈਂ ਅੱਜ ਸਿਵਲ ਸਰਜਨ ਪਠਾਨਕੋਟ ਜੁਆਇਨ ਕੀਤਾ। ਇਸ ਤੋਂ ਪਹਿਲਾਂ ਮੈਂ ਡੀ ਐਚ ਓ ਪਠਾਨਕੋਟ ਦੇ ਪੋਸਟ 'ਤੇ ਸੀਗੀ, ਪਲੱਸ ਮੇਰੇ ਕੋਲ ਡੀ ਐਮ ਸੀ ਦਾ ਐਡੀਸ਼ਨਲ ਚਾਰਜ ਵੀ ਸੀਗਾ ਅਤੇ ਹੁਣ ਪੰਜਾਬ ਸਰਕਾਰ ਨੇ ਇਹ ਸਾਨੂੰ ਮੈਨੂੰ ਰਿਸਪੋਂਸੀਬਿਲਿਟੀ ਦਿੱਤੀ ਹੈ ਕਿ ਪਠਾਨਕੋਟ ਦੇ ਲੋਕਾਂ ਦੀ ਸੇਵਾ ਕਰਾਂਗੇ ਅਤੇ ਸਿਹਤ ਨੂੰ ਸਿਹਤ ਸੇਵਾਵਾਂ ਸੁਚਾਰੂ ਢੰਗ ਨਾਲ ਚਲਾਵਾਂਗੇ।
ਕੀ ਪਲੈਨਿੰਗ ਰਹੇਗੀ ਮੈਮ ਸਿਹਤ ਸੁਵਿਧਾਵਾਂ ਨੂੰ ਲੈ ਕੇ ਪੇਸ਼ੈਂਟ ਲਈ?
ਜੀ, ਸਭ ਤੋਂ ਟੌਪ ਮੋਸਟ ਪ੍ਰਾਇਓਰਟੀ ਜੀ ਪੇਸ਼ੈਂਟ ਕੇਅਰ ਨਾ, ਉਹਦੇ ਵੱਲ ਸਭ ਤੋਂ ਸਾਡਾ, ਕਿਉਂਕਿ ਜਿਸ ਪਰਪਸ ਲਈ ਸਾਡਾ ਇਹ ਹੈਗਾ system, so top most priority will be patient care, then next system 'ਚ ਟਰਾਂਸਪੇਰੈਂਸੀ ਪਲੱਸ ਐਕਸੈਸਿਬਿਲਿਟੀ, ਜੋ ਮੈਨੂੰ ਲੱਗਦਾ ਕਿ ਲੋਕਾਂ ਨੂੰ ਵੇਟ ਨਾ ਕਰਨਾ ਪੜੇ, ਉਹਨਾਂ ਦੇ ਨਾਲ ਦੇ ਨਾਲ ਕੰਮ ਹੋ ਜਾਏ ਅਤੇ ਮੇਨਲੀ ਤਾਂ ਇਹੀ ਹੈ। ਬਾਕੀ ਹੌਲੀ ਹੌਲੀ ਸਾਰੇ ਸਟਾਫ ਦੀ ਵਾਰੀ ਵਾਰੀ ਅਸੀਂ ਮੀਟਿੰਗਸ ਲੈ ਕੇ ਆਪਣਾ ਐਜ਼ ਅ ਟੀਮ ਕੰਮ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਸਿਹਤ ਸੁਵਿਧਾਵਾਂ ਮੈਮ ਲੋਕਾਂ ਤੱਕ ਪੂਰੀਆਂ ਪਹੁੰਚ ਸਕਣ, ਉਹਦੇ ਲਈ ਕੀ ਪ੍ਰਯਾਸ ਰਹਿਣਗੇ?
ਸਿਹਤ ਸੁਵਿਧਾਵਾਂ ਤਾਂ ਦੇਖੋ, ਇਹਦੇ ਬੜੇ ਐਸਪੈਕਟਸ ਹੈਗੇ ਆ। ਹੁਣ ਸਰਕਾਰ ਵੱਲੋਂ ਬਹੁਤ ਉਪਰਾਲੇ ਵੀ ਕੀਤੇ ਜਾ ਰਹੇ ਆ। ਆਮ ਆਦਮੀ ਕਲੀਨਿਕ ਵੀ ਨਵੇਂ ਬਣੇ ਆ, ਪੱਚੀ ਬਣ ਰਹੇ ਆ, ਅੱਠ ਹੋਰ ਬਣੇ ਆ। ਪਲੱਸ ਮੈਡੀਸਨਸ ਜਿਹੜੀਆਂ ਮੈਂ ਹੁਣ ਦੇਖ ਰਹੀ ਹਾਂ ਐਜ਼ ਸੱਚ ਕਿ ਬਹੁਤ ਐਂਪਲ ਕੁਆਂਟੀਟੀ ਵਿੱਚ ਅਵੇਲੇਬਲ ਹੈਗੀ ਹੈ। ਸੋ ਪਹਿਲੀ ਪ੍ਰਾਇਓਰਟੀ ਕਿ ਬਾਹਰੋਂ ਪੇਸ਼ੈਂਟ ਨੂੰ ਕੋਈ ਦਵਾਈ ਬਿਲਕੁਲ ਅਲਾਊਡ ਵੀ ਨਹੀਂ ਹੈ ਅਤੇ ਨਾ ਲੈਣੀ ਪਵੇ, ਇਹ ਦੋਨੋਂ ਚੀਜ਼ਾਂ ਸਾਡੀਆਂ ਪ੍ਰਾਇਓਰਟੀ ਹੋਏਗੀ ਕਿ ਠੀਕ ਹੈ। ਪਲੱਸ ਉਹਨਾਂ ਨੂੰ ਪ੍ਰੋਪਰ ਡੋਜ਼ ਮਿਲੇ, ਜੋ ਸਾਨੂੰ ਇੰਸਟਰਕਸ਼ਨਸ ਹੈਗੀਆਂ, ਠੀਕ ਹੈ। ਬਾਕੀ ਜੀ ਆਮ ਲੋਕਾਂ ਨੂੰ ਇਹ ਸੁਨੇਹਾ ਹੈ ਕਿ ਸਾਡੇ ਆਉਣ, ਸਾਡੀਆਂ ਸੁਵਿਧਾਵਾਂ ਦਾ ਲਾਭ ਉਠਾਉਣ ਅਤੇ ਜੇ ਕੋਈ ਵੀ ਉਹਨਾਂ ਨੂੰ ਕੋਈ ਵੀ ਪ੍ਰੋਬਲਮ ਹੈ ਤਾਂ ਸਾਨੂੰ ਇੱਥੇ ਆ ਕੇ ਸੰਪਰਕ ਕਰਨ, ਅਸੀਂ ਅਵੇਲੇਬਲ ਉਹਨਾਂ ਵਾਸਤੇ।
ਆਮ ਆਮ ਲੋਕਾਂ ਨੂੰ ਕੋਈ ਸੁਨੇਹਾ?
ਸੋ ਇਹੀ ਹੈ ਜੀ, ਬਾਕੀ ਸਭ ਨੂੰ thank you, thank you everyone. ਠੀਕ।
Hi my friend, what are you doing these days?
These days I am quite worried about my future.
But why?
Because in our city, there's no college I am feeling is perfect on placement point of view. What should I do?
There's nothing to worry about. Join A and M Group of Institute.
Which is approved by A I C T E New Delhi and affiliated to I K G Punjab Technical University Kapurthala. They also arrange regular industrial visits, job fairs and campus drives so that students learn work ethics way before they start working in national and international companies. And they also offer state-of-the-art library and all required labs.
That's okay, but what about the cultural activities? I'm a person who got the talent and I always crave for the opportunity to showcase my talent.
No worries, my friend. They are always keen to organize such functions.
Okay, bye.
Where are you going?
A and M Group of Institute.
A and M Group of Institutes, an institution with a track record of placements. A and M Group of Institutes near A and M's Gems Cambridge International School, opposite Canada Palace, Dalhousie, Jalandhar Bypass Road, Pathankot.